ਪਹਿਲੀ ਪੰਕਤੀ ਦੇ ਦਰਸ਼ਨ ਕਰੋ ਜੀ। ਸੰਤ ਕਾ ਦੋਖੀ ਸਦਾ ਅਪਵਿੱਤ। ਅਪਵਿੱਤ ਲਿਖਿਆ ਇੱਥੇ ਜੀ, ਐੜਾ ਨੈਗੇਟਿਵ ਬਣਾ ਦਿੰਦਾ। ਅਪਵਿੱਤ ਹੁੰਦਾ ਮੈਲਾ। ਨੇਕ ਬੰਦੇ ਦਾ ਦੋਖੀ, ਗੁਰਮੁਖ ਪਿਆਰੇ ਦਾ ਨਿੰਦਕ, ਸੰਤਾਂ ਦਾ ਨਿੰਦਕ ਅੰਦਰੋਂ ਮੈਲਾ ਹੁੰਦਾ ਹੈ ਜੀ। ਸੰਤ ਕਾ ਦੋਖੀ ਸਦਾ ਅਪਵਿੱਤ, ਸੰਤ ਕਾ ਦੋਖੀ ਕਿਸੈ ਕਾ ਨਹੀਂ ਮਿੱਤ। ਕਿਉਂਕਿ ਉਹ ਕਿਸੇ ਦਾ ਗੁਣ ਨਹੀਂ ਵੇਖਦਾ, ਸਭ ਦੇ ਔਗਣ ਹੀ ਵੇਖਦਾ ਜੀ, ਕਿਸੇ ਨੂੰ ਚੰਗਾ ਨਹੀਂ ਸਮਝਦਾ। ਕਮੀਆਂ ਵੇਖਦਾ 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 ਇੱਕ ਦਿਨ ਆਪਣੀ ਥੋੜੀ ਬਹੁਤੀ ਬਣਾਈ ਇੱਜ਼ਤ ਵੀ ਗਵਾ ਬੈਠਦਾ ਹੈ ਤੇ ਹੁੰਦਾ ਕੀ ਆ, ਉਹਦਾ ਕੋਈ ਮਿੱਤਰ ਨਹੀਂ ਬਣ ਸਕਦਾ ਜੀ। ਸੰਤ ਕਾ ਦੋਖੀ ਕਿਸੈ ਕਾ ਨਹੀਂ ਮਿੱਤ, ਨਾ ਉਹ ਕਿਸੇ ਦਾ ਬਣਦਾ ਹੈ। ਸੰਤ ਕੇ ਦੋਖੀ ਕੋ ਡਾਨ ਲਾਗੈ। ਡਾਨ ਸਜ਼ਾ ਹੁੰਦੀ ਹੈ ਜੀ, ਉਹਨੂੰ ਬਹੁਤ ਭਾਰੀ ਸਜ਼ਾ ਮਿਲਦੀ ਹੈ। ਜੇ ਭਾਈ ਨਿੰਦਿਆ ਕੀਤੀ, ਫਲ ਵੀ ਤੇ ਨਿੰਦਾ ਦਾ ਮਿਲਣਾ ਹੈ ਜੀ। ਫਿਰ ਜਿਹੜੇ ਗੁਣਾਂ ਵਾਲੇ ਲੋਕ ਹੁੰਦੇ ਨੇ, ਜਿਨ੍ਹਾਂ ਨੇ ਚੰਗੇ ਗੁਣਾਂ ਨੂੰ ਆਪਣੇ ਜੀਵਨ ਵਿੱਚ ਕਮਾਇਆ ਹੁੰਦਾ, ਪ੍ਰਗਟ ਕੀਤਾ ਹੋਇਆ ਹੁੰਦਾ, ਉਹ ਉੱਥੇ ਪ੍ਰਵਾਨ ਹੁੰਦੇ ਨੇ। ਹੁਕਮ ਰਜ਼ਾਈ ਸਾਖਤੀ ਦਰਗਾਹ ਸੱਚ ਕਬੂਲ। ਉਹੀ ਆਪਣੇ ਆਪ ਤੇ ਰਾਜ ਕਰਦੇ ਨੇ ਜਿਹੜੇ ਭਾਈ ਲੇਖਿਆਂ ਤੋਂ ਬਚ ਜਾਂਦੇ ਨੇ। ਤੇ ਗੁਰਮੁਖ ਪਿਆਰੇ ਸੱਚੀਆਂ ਰੂਹਾਂ ਸਤ ਸੰਗੀ ਜਨ ਉਹ ਲੇਖਿਆਂ ਵਿੱਚ ਨਹੀਂ ਆਉਂਦੇ, ਉਹ ਤੇ ਕਿਰਪਾ ਦੇ ਪਾਤਰ ਬਣ ਜਾਂਦੇ ਨੇ। ਤੇਰੀ ਬਖਸ਼ ਨਾ ਮੇਟੈ ਕੋਈ ਸਤਿਗੁਰ ਕਾ ਦਿਲਾਸਾ। ਸੰਤ ਕੇ ਦੋਖੀ ਕੋ ਡਾਨ ਲਾਗੈ। ਪਰ ਜਿਹੜਾ ਭਾਈ ਨੇਕ ਬੰਦਿਆਂ ਦਾ ਨਿੰਦਕ ਆ, ਉਹਨੂੰ ਬੜੀ ਸਜ਼ਾ ਮਿਲਦੀ ਹੈ ਜੀ। ਸੰਤ ਕੇ ਦੋਖੀ ਕੋ ਸਭ ਤਿਆਗੈ। ਤਿਆਗਣ ਦਾ ਅਰਥ ਉਹਨੂੰ ਕੋਈ ਪਸੰਦ ਨਹੀਂ ਕਰਦਾ ਜੀ। ਪਹਿਲਾਂ ਪਹਿਲਾਂ ਤੇ ਠੀਕ ਹੈ, ਜਦੋਂ ਸੁਭਾਅ ਹੀ ਪਤਾ ਚੱਲ ਜਾਂਦਾ, ਲੋਕ ਉਹਦੇ ਕੋਲ ਬੈਠਣਾ ਵੀ ਪਸੰਦ ਨਹੀਂ ਕਰਦੇ। ਸਭ ਤਿਆਗੈ, ਉਹ ਸੱਤ ਤੋਂ ਵਾਂਝਾ ਰਹਿ ਜਾਂਦਾ। ਉਹਨੂੰ ਸਤ, ਸੰਤੋਖ, ਦਇਆ, ਧਰਮ, ਧੀਰਜ, ਇਮਾਨਦਾਰੀ, ਇਨਸਾਨੀਅਤ ਵੀ ਉਹ ਐਂਟੀ ਹੁੰਦਾ ਇਹਨਾਂ ਗੁਣਾਂ ਤੋਂ ਵੀ ਸਭ ਤੋਂ ਵਾਂਝਾ ਰਹਿ ਜਾਂਦਾ ਔਰ ਬਾਹਰੀ ਦੁਨੀਆ ਵੀ ਉਹਨੂੰ ਸਭ ਤਿਆਗ ਦਿੰਦੀ ਹੈ। ਸੰਤ ਕਾ ਦੋਖੀ ਮਹਾ ਅਹੰਕਾਰੀ। ਅਹੰ ਮੈਂ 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 ਹੀ ਬੋਲਦਾ। ਉਹਨੂੰ ਪਤਾ ਹੀ ਨਹੀਂ ਹੈ ਹੰਕਾਰ ਕੀ ਹੈ, ਹੰਕਾਰ ਦਾ ਮਾੜਾ ਰੂਪ ਕੀ ਹੈ। ਉਹਨੂੰ ਲੱਗਦਾ ਮੈਂ ਹੀ ਸਭ ਕੁਝ ਹਾਂ ਤੇ ਉਹ ਤੂੰ ਤੂੰ ਓਏ ਓਏ ਕਰਕੇ ਗੱਲ ਕਰਦਾ। ਬੋਲਣ ਦਾ ਢੰਗ ਨਹੀਂ ਹੁੰਦਾ। ਕਿਸੇ ਭਲੇ ਮਨੁੱਖ ਨੂੰ ਬੁਲਾਉਂਦਾ, ਓਏ ਕਰਕੇ ਬੁਲਾਉਂਦਾ, ਤੂੰ ਕਰਕੇ ਬੁਲਾਉਂਦਾ। ਭੌਰਾ ਵੀ ਹਿਰਦੇ ਵਿੱਚ ਦਇਆ ਨਾਂ ਦੀ ਕੋਈ ਚੀਜ਼ ਨਹੀਂ, ਹਿਰਦਾ ਬੜਾ ਮੈਲਾ ਹੋਇਆ। ਸੰਤ ਕਾ ਦੋਖੀ ਸਦਾ ਅਪਵਿੱਤ, ਸੰਤ ਕਾ ਦੋਖੀ ਕਿਸੈ ਕਾ ਨਹੀਂ ਮਿੱਤ। ਸੰਤ ਕੇ ਦੋਖੀ ਕੋ ਡਾਨ ਲਾਗੈ, ਸੰਤ ਕੇ ਦੋਖੀ ਕੋ ਸਭ ਤਿਆਗੈ। ਸੰਤ ਕਾ ਦੋਖੀ ਮਹਾ ਅਹੰਕਾਰੀ।
ਸੰਤ ਕਾ ਦੋਖੀ ਸਦਾ ਵਿਕਾਰੀ, ਸਦਾ ਵਿਕਾਰ ਸੋਚਦਾ ਹੈ, ਮਨ ਵਿੱਚ ਵਿਕਾਰ ਹੀ ਸੋਚੀ ਜਾਂਦਾ ਹੈ, ਮੰਦੇ ਕਰਮ ਕਰਦਾ ਹੈ, ਮੰਦੇ ਕੰਮ ਸੋਚੀ ਜਾਂਦਾ ਹੈ, ਭਾਵ ਉਹ ਵਿਕਾਰਾਂ ਦੇ ਟੋਏ ਵਿੱਚ ਡਿੱਗਾ ਰਹਿੰਦਾ ਹੈ ਜੀ, ਸਦਾ ਵਿਕਾਰਾਂ ਦੇ ਟੋਏ ਵਿੱਚ ਡਿੱਗਾ ਰਹਿੰਦਾ ਹੈ। ਸੰਤ ਕਾ ਦੋਖੀ ਜਨਮੈ ਮਰੈ, ਬਾਰ-ਬਾਰ ਜੰਮਦਾ, ਬਾਰ-ਬਾਰ ਮਰਦਾ, ਭਾਵ ਭਟਕਦਾ ਫਿਰਦਾ ਹਰ ਵੇਲੇ। ਘਰੇ ਬਹੁਤਾ ਟਾਈਮ ਬੈਠਦਾ, ਘਰ ਦੇ ਕਹਿਣਗੇ ਸਿਰ ਨਾ ਖਾ, ਜਾ ਇੱਥੋਂ ਬਾਹਰ ਜਾ। ਬਾਹਰ ਜਾ ਕੇ ਥੋੜਾ ਟਾਈਮ ਸਾਥ 'ਚ ਕਿਤੇ ਨਾਲ ਬੈਠਦਾ, ਉਹ ਕਹਿੰਦੇ ਪਿੱਛੇ ਹੋ ਜਾ, ਉੱਥੇ ਵੀ ਉਹਦੀ ਕੋਈ ਗੱਲ ਨਹੀਂ ਸੁਣਦਾ, ਭਟਕਦਾ ਫਿਰਦਾ। ਸੰਤ ਕਾ ਦੋਖੀ ਜਨਮੈ ਮਰੈ, ਬਾਰ-ਬਾਰ ਜੰਮਦਾ, ਬਾਰ-ਬਾਰ ਮਰਦਾ। ਜਦੋਂ ਬੋਡੀ ਕਰਕੇ ਵੀ ਆਪਣੀ ਜੋ ਸਰੀਰ ਹੈ, ਇਹ ਸਰੀਰ ਜਦੋਂ ਡੈਸਟਰਾਏ ਹੁੰਦਾ, ਜਦੋਂ ਉਹਦੀ ਡੈਥ ਹੁੰਦੀ ਹੈ, ਉਦੋਂ ਵੀ ਭਾਈ ਥੋੜਾ ਸਮਾਂ ਤਾਂ ਲੋਕ ਯਾਦ ਰੱਖ ਰੱਖਦੇ ਨੇ ਪੰਜ ਸੱਤ ਦਿਨ। ਕਬੀਰ ਸਾਕਤ ਤੇ ਸੂਕਰ ਭਲਾ ਰਾਖੈ ਅੱਛਾ ਸਾਕਤ ਬਪੁਰਾ ਮਰ ਗਿਆ, ਉਹ ਸਾਕਤ ਬਪੁਰਾ ਮਰ ਗਿਆ। ਕੋ ਨ ਲਹਿ ਨਾ ਕੋਇ ਨ ਲਹਿ ਨਾ। ਕੋਈ ਨਹੀਂ ਜੀ। ਜੰਮਣ ਮਰਨ ਦਾ ਅਰਥ ਅਸਲ ਹੈ ਵੈਸੇ, ਭਟਕਦਾ ਫਿਰਦਾ ਜੀ ਹਰ ਵੇਲੇ, ਮਨ ਵਿੱਚ ਸ਼ਾਂਤੀ ਨਹੀਂ, ਭਟਕਦਾ ਸਰੀਰ ਕਰਕੇ ਵੀ ਕਦੇ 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 ਕਿਤੇ ਕਦੇ ਕਿਤੇ ਕਦੇ ਕਿਤੇ ਭਟਕਦਾ ਰਹਿੰਦਾ, ਅੰਦਰ ਸ਼ਾਂਤ ਨਹੀਂ, ਕਿਉਂਕਿ ਬਾਰ-ਬਾਰ ਜਾਨਵਰਾਂ ਦੀਆਂ ਜੂਨਾਂ ਵਿੱਚ ਪੈਂਦਾ ਰਹਿੰਦਾ ਹੈ। ਸੰਤ ਕੀ ਦੂਖ ਨਾ ਸੁਖ ਤੇ ਟਰੈ। ਇਹਦੇ ਕੋਲ ਜਿੰਨਾ ਮਰਜ਼ੀ ਪੈਸਾ ਹੋਵੇ, ਕਿਸੇ ਚੀਜ਼ ਦੀ ਕਮੀ ਨਾ ਹੋਵੇ, ਫੇਰ ਵੀ ਸੁੱਖਾਂ ਤੋਂ ਵਾਂਝਾ ਰਹਿੰਦਾ। ਵੇਖੋ ਜੀ, ਸਭ ਕੁਝ ਹੋਵੇ, ਚਾਹੇ ਪੁੱਤਰ ਧੀਆਂ ਹੋਣ, ਪਰਿਵਾਰ ਹੋਵੇ, ਦੇਸ਼ਾਂ ਵਿਦੇਸ਼ਾਂ ਵਿੱਚ ਬੱਚੇ ਸੈਟਲ ਹੋਣ, ਸਭ ਕੁਝ ਹੋਵੇ, ਇਹ ਸੁੱਖਾਂ ਤੋਂ ਵਾਂਝਾ ਹੀ ਰਹਿੰਦਾ ਹੈ, ਕਿਉਂਕਿ ਅੰਦਰ ਸੁੱਖ ਨਹੀਂ, ਅੰਦਰ ਸੁੱਖ ਨਹੀਂ। ਇਹ ਨਿੰਦਿਆ ਵਿੱਚ ਹੀ ਸੁੱਖ ਭਾਲੀ ਜਾਂਦਾ ਹੈ, ਬਾਹਰ ਹੀ ਸੁੱਖ ਭਾਲੀ ਜਾਂਦਾ ਹੈ, ਬਾਹਰ ਤੇ ਸੁੱਖ ਹੈ ਨਹੀਂ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ, ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਰ ਮਾਹੀ ਜੀਓ।
ਸੁੱਖ ਕਿੱਥੇ ਹੈ ਜੀ? ਸੁੱਖ ਅੰਦਰ ਹੈ। ਹੋਰ ਵੀ ਜਿਹੜੇ ਲੋਕ, ਜ਼ਰੂਰੀ ਨਹੀਂ ਨਿੰਦਕਾਂ ਦੀ ਗੱਲ ਹੈ, ਜਿਹੜੇ ਲੋਕ ਪੈਸੇ ਵਿੱਚ ਸੁੱਖ ਭਾਲਦੇ ਨੇ ਵੀ ਮੈਂ ਵਿਦੇਸ਼ਾਂ ਵਿੱਚ ਜਾਵਾਂਗਾ, ਮੇਰੇ ਬੱਚੇ ਜਾਣਗੇ, ਪੈਸਾ ਆਏਗਾ, ਠੀਕ ਹੈ, ਪੀਸ ਆਫ ਮਾਈਂਡ ਥੋੜ੍ਹਾ ਲੱਗਦਾ ਵੀ ਮੇਰੇ ਕੋਲ ਬੜਾ ਕੁਝ ਆ ਗਿਆ, ਸੁੱਖ ਲੱਗਦਾ ਹੈ, ਪਰ ਮੁਆਫ ਕਰਨਾ ਸੁੱਖ ਨਹੀਂ ਹੈ ਜੀ। ਸੁੱਖ ਤੇ ਭਾਈ ਅੰਦਰ ਪਿਆ। ਸੰਤ ਕਾ ਦੋਖੀ ਜਨਮੈ ਮਰੈ, ਸੰਤ ਕੀ ਦੂਖ ਨਾ ਸੁਖ ਤੇ ਟਰੈ। ਅੰਦਰ ਸੁੱਖ ਨਹੀਂ, ਇਸ ਕਰਕੇ ਸੁੱਖ ਹੁੰਦਿਆਂ ਵੀ ਬੜਾ ਦੁਖੀ ਹੈ। ਸੰਤ ਕੇ ਦੋਖੀ ਕੋ ਨਾਹੀ ਠਾਉ। ਠਾਉ ਠਾਉ ਹੁੰਦਾ ਹੈ ਜੀ ਸਹਾਰਾ। ਕਿਸੇ ਨੂੰ ਵੇਖੋ ਆਪਣੀ ਭੈਣ ਦਾ ਸਹਾਰਾ, ਕਿਸੇ ਨੂੰ ਆਪਣੀ ਮਾਂ ਦਾ ਸਹਾਰਾ, ਕਿਸੇ ਨੂੰ ਬੱਚਿਆਂ ਦਾ ਸਹਾਰਾ, ਕਿਸੇ ਨੂੰ ਰਿਸ਼ਤੇਦਾਰਾਂ ਦਾ ਸਹਾਰਾ, ਕਿਸੇ ਨੂੰ ਜਵਾਈ ਦਾ ਸਹਾਰਾ, ਕਿਸੇ ਨੂੰ ਰੱਬ ਦਾ ਸਹਾਰਾ, ਗੁਰੂ ਦਾ ਸਹਾਰਾ। ਇਹ ਆਪਣੀ ਨਿੰਦਿਆ ਵਿੱਚ ਮਸਤ ਹੈ, ਦੁਖੀ ਹੈ। ਸੰਤ ਕੇ ਦੋਖੀ ਕੋ ਨਾਹੀ ਠਾਉ, ਨਾਨਕ ਸੰਤ ਭਾਵੈ ਤਾਂ ਲਏ ਮਿਲਾਏ। ਵੇਖੋ ਜੀ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਫਰਮਾਉਂਦੇ ਨੇ ਆਖਰੀ ਪੰਕਤੀ ਵਿੱਚ ਸੰਤ ਦੇ ਗੁਣ, ਜਿਹੜੇ ਚੰਗੇ ਗੁਣ ਨੇ, ਸੰਤਾਂ ਵਿੱਚ ਗੁਣ ਹੁੰਦੇ ਨੇ ਜੀ ਨਾ, ਉਹ ਗੁਣ ਆ ਰਹੇ ਨੇ ਆਖਰੀ ਪੰਕਤੀ ਵਿੱਚ। ਹਰ ਪਦੇ ਤੋਂ ਬਾਅਦ ਆਖਰੀ ਪੰਕਤੀ ਵਿੱਚ ਸੰਤਾਂ ਦੇ ਗੁਣ ਆਉਂਦੇ ਪਏ ਨੇ। ਜਿਹੜੀਆਂ ਉੱਪਰ ਵਾਲੀਆਂ ਪੰਕਤੀਆਂ ਉੱਤੇ ਸੰਤ ਦੇ ਨਿੰਦਕ ਦੀ ਗੱਲ ਕਰਦੇ ਪਏ ਨੇ। ਵੇਖੋ ਇੰਨਾ ਕਿਰਪਾਲੂ ਦਿਆਲੂ ਹਿਰਦਾ ਹੁੰਦਾ ਸੰਤ ਦਾ। ਨਾਨਕ ਸੰਤ ਭਾਵੈ ਤਾਂ ਲਏ। ਇਹ ਸੱਚਮੁੱਚ ਸੰਤ ਦੀ ਗੱਲ ਹੋ ਰਹੀ ਹੈ ਜੀ, ਕਿਸੇ ਪਹਿਰਾਵੇ ਦੀ ਗੱਲ ਨਹੀਂ ਹੁੰਦੀ। ਮੁਆਫ ਕਰਨਾ ਮੈਨੂੰ, ਇਹ ਕਿਸੇ ਪਹਿਰਾਵੇ ਦੀ ਗੱਲ ਨਹੀਂ ਹੈ। ਵਾਹਿਗੁਰੂ ਕਿਰਪਾ ਕਰਕੇ ਜਿਹਨੂੰ ਬਣਾ ਦਵੇ, ਇਹ ਉਸ ਨੇਕ ਬੰਦੇ ਦੀ ਗੱਲ ਹੁੰਦੀ ਪਈ ਹੈ। ਨਾਨਕ ਸੰਤ ਭਾਵੈ ਤਾਂ ਲਏ ਮਿਲਾਏ। ਇਹ ਵੇਖੋ ਉੱਪਰ ਨਿੰਦਿਆ ਕਰਨ ਵਾਲਾ ਬੰਦਾ, ਪਿੱਛੇ ਚਾਰ ਪਦ ਤਿੰਨ ਪਦ ਵਿਚਾਰ ਚੁੱਕੇ ਹਾਂ ਆਪਾਂ, ਨਿੰਦਕ ਦੀ ਗੱਲ ਹੁੰਦੀ ਪਈ ਹੈ। ਉਹ ਨਿੰਦਿਆ ਕਰਨ ਵਾਲਾ ਬੰਦਾ ਵੇਖੋ ਕੀ ਕੀ ਕਰਦਾ ਪਿਆ। ਆਹ ਵੇਖੋ ਸੰਤ ਦਾ ਹਿਰਦਾ ਜੀ। ਨਾਨਕ ਸੰਤ ਭਾਵੈ ਤਾਂ ਲਏ ਮਿਲਾਏ। ਜੇ ਸੰਤ ਚਾਹਵੇ ਨਾ ਆਪਣੇ ਨਾਲ ਮਿਲਾ ਲੈਂਦਾ, ਕਿਉਂਕਿ ਖੁਦ ਪਰਉਪਕਾਰੀ ਹੈ ਜੀ ਉਹਦਾ ਹਿਰਦਾ। ਸੰਤ ਖੁਦ ਦਿਆਲੂ ਹੈ, ਟੁੱਟਿਆਂ ਨੂੰ ਜੋੜ ਦਿੰਦਾ। ਭਾਗਠੜੇ ਹਰ ਸੰਤ ਤੁਮਾਰੇ, ਭਾਗਠੜੇ ਹਰ ਸੰਤ ਤੁਮਾਰੇ। ਜਿਨ ਘਰ ਧਨ ਹਰ ਨਾਮਾ, ਜਿਨ ਘਰ ਧਨ ਹਰ ਨਾਮਾ।
ਬੜੇ ਭਾਗਾਂ ਵਾਲੇ ਨੇ, ਕਿਉਂਕਿ ਹਿਰਦੇ ਵਿੱਚ ਸੱਚਾ ਨਾਮ ਵਸਦਾ ਹੈ ਜੀ। ਪਰਵਾਣ ਗਣੀ ਸੇਈ ਇਹ ਆਏ, ਪਰਵਾਣ ਗਣੀ ਸੇਈ ਇਹ ਆਏ। ਸਫਲ ਤਿਨਾ ਕੇ ਕਾਮਾ, ਸਫਲ ਤਿਨਾ ਕੇ ਕਾਮਾ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਸੂਹੀ ਰਾਗ ਵਿੱਚ ਵੀ ਵੇਖੋ ਬਚਨ ਕਰਦੇ ਨੇ, ਕਹਿੰਦੇ ਮੈਂ ਸਮਝਦਾ, ਪੰਚਮ ਪਾਤਸ਼ਾਹ ਕਹਿੰਦੇ ਮੈਂ ਸਮਝਦਾ ਬਈ ਉਹ ਇੱਥੇ ਆ ਕੇ ਰੱਬ ਦੀ ਨਜ਼ਰਾਂ ਵਿੱਚ ਕਬੂਲ ਹੋ ਗਏ, ਜਿਹੜੀ ਰੱਬ ਦੀ ਨਜ਼ਰਾਂ ਵਿੱਚ ਹੀ ਕਬੂਲ ਹੋ ਗਏ, ਸਫਲ ਤਿਨਾ ਕੇ ਕਾਮਾ, ਉਹਨਾਂ ਦੇ ਸੰਸਾਰਕ ਕਾਜ ਵੀ ਸਾਰੇ ਸਿਰੇ ਚੜ੍ਹ ਜਾਂਦੇ ਨੇ। ਪਾਤਸ਼ਾਹ ਕਹਿੰਦੇ ਨੇ ਮੇਰੇ ਰਾਮ ਹਰ ਜਨ ਕੇ ਹੋਂ ਬਲ ਜਾਈ, ਜਨ ਕੇ ਹੋਂ ਬਲ ਜਾਈ, ਜਨ ਕੇ ਕੇਸਾਂ ਕਾ ਕਰ ਚਵਰ ਟੁਲਾਵਾਂ, ਕੇਸਾਂ ਕਾ ਕਰ ਚਵਰ ਟੁਲਾਵਾਂ। ਚਰਨ ਧੂੜ ਮੁਖ ਲਾਈ, ਚਰਨ ਧੂੜ ਮੁਖ ਲਾਈ। ਚਰਨ ਧੂੜ ਮੁਖ ਲਾਈ, ਉਹਨਾਂ ਦੇ ਬੋਲੇ ਪਵਿੱਤਰ ਬੋਲ ਜਿਨ੍ਹਾਂ ਤੋਂ ਸਿੱਖਣ ਨੂੰ ਮਿਲਦਾ ਹੈ, ਉਹ ਆਪਣੀ ਸੁਰਤ ਵਿੱਚ ਵਸਾ ਲਈਏ, ਆਪਣੇ ਹਿਰਦੇ ਵਿੱਚ ਵਸਾ ਲਈਏ। ਕੇਸਾਂ ਕਾ ਕਰ ਚਵਰ ਢੁਲਾਵਾਂ, ਭਾਵ ਅੱਖਰੀ ਅਰਥਾਂ ਵੱਲ ਨਾ ਜਾਓ, ਉਹਨਾਂ ਦੀ ਰਿਸਪੈਕਟ ਕਰੀਏ, ਦਿਲੋਂ ਰਿਸਪੈਕਟ ਕਰੀਏ, ਦਿਲੋਂ ਪ੍ਰੇਮ ਪਿਆਰ ਕਰੀਏ। ਭਾਈ ਜਿਹਦਾ ਹਿਰਦਾ ਹੀ ਕਿਰਪਾਲੂ ਦਿਆਲੂ ਹੈ, ਜਿਹੜਾ ਪ੍ਰੇਮ ਨਾਲ ਰੰਗਿਆ ਪਿਆ ਹੈ, ਨਾਨਕ ਸੰਤ ਭਾਵੈ ਤਾਂ ਲਏ ਮਿਲਾਏ। ਜੇ ਸੰਤ ਚਾਹਵੇ ਭਾਈ, ਉਹ ਨੇਕ ਪੁਰਸ਼ ਚਾਹਵੇ, ਉਹ ਗੁਰਮੁਖ ਪਿਆਰਾ ਚਾਹਵੇ, ਉਹ ਨਿੰਦਕ ਨੂੰ ਵੀ ਇੱਕ ਖਿੰਨ ਵਿੱਚ ਤਾਰ ਦਿੰਦਾ, ਐਸੀ ਕਿਰਪਾ ਕਰਦਾ ਹੈ ਜੀ ਸੰਤ। ਨਹੀਂ ਤੇ ਵੇਖੋ, ਜੇ ਆਪਾਂ ਸੰਗਤ ਨਹੀਂ ਕਰਾਂਗੇ, ਸੰਗਤ ਵਿੱਚ ਨਹੀਂ ਆਵਾਂਗੇ, ਚੰਗੇ ਗੁਣਾਂ ਨਾਲ ਸਾਂਝ ਨਹੀਂ ਪਾਵਾਂਗੇ, ਫਿਰ ਸਾਡਾ ਹਾਲ ਵੀ ਉਹ ਹੋਏਗਾ, ਸੰਤ ਕਾ ਦੋਖੀ ਸਦਾ ਅਪਵਿੱਤ। ਕਿਉਂਕਿ ਹਿਰਦਾ ਜਦੋਂ ਤੱਕ ਸ਼ੁੱਧ ਨਹੀਂ।